ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਜੰਟ ਸਿੰਘ ਤੇ ਤੁਸੀਂ ਦੇਖ ਰਹੇ ਹੋ Hype Now. ਅੱਜ ਅਸੀਂ ਪੰਜਾਬ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ, ਜੋ ਅੱਜ ਹਰ ਗਲੀ, ਹਰ ਘਰ ਤੇ ਹਰ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਅਤੇ ਆਖਰੀ ਖਬਰ ਤੁਹਾਨੂੰ ਹੈਰਾਨ ਕਰ ਸਕਦੀ ਹੈ। ਨੌਜਵਾਨਾਂ ਲਈ ਵੱਡੀ ਖੁਸ਼ਖਬਰੀ। ਪੰਜਾਬ ਸਰਕਾਰ ਨੇ ਨੌਜਵਾਨਾਂ ਲਈ ਮਿਸ਼ਨ ਪ੍ਰਗਤੀ ਦੀ ਸ਼ੁਰੂਆਤ ਕੀਤੀ ਹੈ। ਇਸ ਯੋਜਨਾ ਦੇ ਤਹਿਤ ਹੁਣ ਸਰਕਾਰੀ ਨੌਕਰੀਆਂ ਦੀ ਤਿਆਰੀ ਲਈ ਮੁਫਤ ਕੋਚਿੰਗ, ਮੁਫਤ ਸਟੱਡੀ ਮਟੀਰੀਅਲ, ਐਕਸਪਰਟ ਗਾਈਡੈਂਸ ਦਿੱਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਪੈਸਿਆਂ ਦੀ ਕਮੀ ਕਾਰਨ ਕੋਈ ਵੀ ਨੌਜਵਾਨ ਆਪਣਾ ਸੁਪਨਾ ਅਧੂਰਾ ਨਾ ਛੱਡੇ। ਸਵਾਲ ਇਹ ਹੈ ਕਿ ਇਹ ਯੋਜਨਾ ਵਾਕਈ ਨੌਜਵਾਨਾਂ ਦੀ ਕਿਸਮਤ ਬਦਲੇਗੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਖਬਰ, ਖਣਨ ਨਿਲਾਮੀ ਤੋਂ ਪੰਜਾਬ ਨੂੰ ਗਿਆਰਾਂ ਕਰੋੜ ਤੋਂ ਵੱਧ ਕਮਾਈ। ਪੰਜਾਬ ਸਰਕਾਰ ਨੇ ਖਣਨ ਨਿਲਾਮੀ ਤੋਂ ਗਿਆਰਾਂ ਕਰੋੜ ਰੁਪਏ ਤੋਂ ਵੱਧ ਦੀ ਕੀਤੀ ਕਮਾਈ। ਸਰਕਾਰ ਕਹਿੰਦੀ ਹੈ ਕਿ ਇਹ ਪੈਸਾ ਵਿਕਾਸ ਕਾਰਜਾਂ 'ਚ ਲੱਗੇਗਾ, ਸੜਕਾਂ, ਸਕੂਲਾਂ ਅਤੇ ਹਸਪਤਾਲਾਂ ਲਈ। ਪਰ ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਖਣਨ ਨਾਲ ਪਰਿਆਵਰਨ ਨੂੰ ਨੁਕਸਾਨ ਹੋ ਰਿਹਾ ਹੈ। ਕੀ ਤੁਸੀਂ ਸੋਚਦੇ ਹੋ, ਡਿਵੈਲਪਮੈਂਟ ਜ਼ਰੂਰੀ ਜਾਂ ਪਰਿਆਵਰਨ ਪਹਿਲਾਂ? ਅਗਲੀ ਖਬਰ, ਸੀਐਮ ਭਗਵੰਤ ਮਾਨ ਨਾਲ ਜੁੜੀ ਵੀਡੀਓ ਤੇ ਸਿਆਸੀ ਹੰਗਾਮਾ। ਮੁੱਖ ਮੰਤਰੀ ਭਗਵੰਤ ਮਾਨ ਨਾਲ ਜੁੜੀ ਬੀਜੇਪੀ ਨੇ ਇਸ ਵੀਡੀਓ ਦੀ ਫੋਰੈਂਸਿਕ ਜਾਂਚ ਡੀਜੀਪੀ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਹੈ। ਆਪ ਦਾ ਕਹਿਣਾ ਹੈ ਇਹ ਸਿਆਸੀ ਸਾਜ਼ਿਸ਼ ਹੈ। ਸੱਚ ਕੀ ਹੈ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਅਗਲੀ ਖਬਰ, ਤੇਰਾਂ ਚੌਦਾਂ ਜਨਵਰੀ ਨੂੰ ਹੋਰ ਵਧੇਗੀ ਠੰਡ ਤੇ ਧੁੰਦ। ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਤੇਰਾਂ ਅਤੇ ਚੌਦਾਂ ਜਨਵਰੀ ਨੂੰ ਧੁੰਦ ਹੋਰ ਵਧੇਗੀ। ਹਲਕੀ ਬੂੰਦਾਬਾਂਦੀ ਦੇ ਅਸਰ ਹਨ। ਡਰਾਈਵਰਾਂ ਨੂੰ ਸਲਾਹ, ਲਾਈਟਾਂ ਜਗਾ ਕੇ ਗੱਡੀ ਚਲਾਉਣ। ਅਗਲੀ ਖਬਰ, ਲੋਹੜੀ ਦੋ ਹਜ਼ਾਰ ਛੱਬੀ, ਪੰਜਾਬ 'ਚ ਜਸ਼ਨ ਦਾ ਮਾਹੌਲ। ਅੱਗ, ਗਿੱਧਾ, ਭੰਗੜਾ, ਰੇਵੜੀਆਂ, ਹਰ ਪਾਸੇ ਖੁਸ਼ੀਆਂ। ਲੋਹੜੀ ਸਿਰਫ ਤਿਉਹਾਰ ਨਹੀਂ, ਇਹ ਪੰਜਾਬੀ ਸੱਭਿਆਚਾਰ ਦੀ ਪਹਿਚਾਣ ਹੈ। ਅਗਲੀ ਖਬਰ, ਹਰਿਆਣਾ ਸੀਐਮ ਦਾ ਪੰਜਾਬ ਦੌਰਾ। ਹਰਿਆਣਾ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਇਤਿਹਾਸ, ਸਿੱਖ ਅਤੇ ਹਿੰਦੂ ਧਾਰਮਿਕ ਸਥਾਨਾਂ ਤੇ ਮੱਥਾ ਟੇਕਿਆ। ਇਸ ਦੌਰੇ ਨੂੰ ਭਾਈਚਾਰੇ ਅਤੇ ਸਾਂਝ ਦਾ ਸੰਦੇਸ਼ ਮੰਨਿਆ ਜਾ ਰਿਹਾ ਹੈ। ਅਗਲੀ ਖਬਰ, ਕਿਸਾਨ ਮਜ਼ਦੂਰ ਮੋਰਚਾ ਦਾ ਵੱਡਾ ਐਲਾਨ। ਕਿਸਾਨ ਮਜ਼ਦੂਰ ਮੋਰਚਾ ਨੇ ਸਰਕਾਰ ਖਿਲਾਫ ਵੱਡੇ ਅੰਦੋਲਨ ਦਾ ਐਲਾਨ ਕੀਤਾ ਹੈ। ਮੰਗਾਂ ਐਮਐਸਪੀ, ਕਰਜ਼ਾ ਮੁਆਫੀ ਅਤੇ ਨੀਤੀਆਂ 'ਚ ਬਦਲਾਅ। ਅੰਦੋਲਨਾਂ ਕਾਰਨ ਕਈ ਸੜਕਾਂ ਤੇ ਜਾਮ, ਲੋਕਾਂ ਨੂੰ ਪਰੇਸ਼ਾਨੀ। ਪੁਲਿਸ ਨੇ ਅਲਰਟ ਜਾਰੀ ਕੀਤਾ ਹੈ। ਅਗਲੀ ਖਬਰ, ਸੋਸ਼ਲ ਮੀਡੀਆ ਤੇ ਨਕਲੀ ਖਬਰਾਂ ਦਾ ਖਤਰਾ। ਪੰਜਾਬ 'ਤੇ ਫਰਜ਼ੀ ਖਬਰਾਂ ਤੇਜ਼ੀ ਨਾਲ ਫੈਲ ਰਹੀਆਂ ਨੇ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਬਿਨਾਂ ਜਾਂਚ ਕੁਝ ਵੀ ਸ਼ੇਅਰ ਨਾ ਕਰੋ। ਅਗਲੀ ਖਬਰ ਵੱਲ ਵਧਦੇ ਹਾਂ। ਪੁਲਿਸ ਦੀ ਸੁਰੱਖਿਆ ਮੁਹਿੰਮ, ਪੰਜਾਬ ਪੁਲਿਸ ਨੇ ਰਾਤਰੀ ਗਸ਼ਤ ਵਧਾਈ। ਅਗਲੀ ਖਬਰ, ਸਰਕਾਰੀ ਹਸਪਤਾਲਾਂ 'ਚ ਸਹੂਲਤਾਂ। ਠੰਡ ਕਾਰਨ ਬਿਮਾਰੀਆਂ ਵੱਧ ਰਹੀਆਂ ਨੇ, ਸਰਕਾਰੀ ਹਸਪਤਾਲਾਂ ਨੂੰ ਅਲਰਟ ਕੀਤਾ ਗਿਆ ਹੈ। ਅਗਲੀ ਖਬਰ, ਬੇਰੁਜ਼ਗਾਰੀ ਤੇ ਨਵਾਂ ਡਾਟਾ। ਪੰਜਾਬ 'ਚ ਨੌਜਵਾਨਾਂ 'ਚ ਬੇਰੁਜ਼ਗਾਰੀ ਅਜੇ ਵੀ ਵੱਡੀ ਚੁਣੌਤੀ। ਸਕੂਲ ਛੁੱਟੀਆਂ ਹੋਰ ਵਧਣ ਦੇ ਆਸਾਰ। ਜੇ ਠੰਡ ਜਾਰੀ ਰਹੀ, ਛੁੱਟੀਆਂ ਹੋਰ ਵੱਧ ਸਕਦੀਆਂ ਨੇ। ਆਉਣ ਵਾਲੇ ਦਿਨਾਂ ਲਈ ਚੇਤਾਵਨੀ, ਠੰਡ, ਧੁੰਦ, ਅੰਦੋਲਨ, ਅਗਲੇ ਕੁਝ ਦਿਨ ਸਾਵਧਾਨ ਰਹਿਣ ਦੀ ਲੋੜ। ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਦੀ ਨਾਲ Hype Now ਚੈਨਲ ਨੂੰ Subscribe ਜਰੂਰ ਕਰਿਓ। ਧੰਨਵਾਦ ਜੀ।